ਜਿਹੜਾ ਪੀਰੀ ਵਾਲਾ ਨਿਸ਼ਾਨ ਸਾਹਿਬ ਹੈ ਧਰਮ ਦਾ, ਉਹ ਉੱਚਾ ਹੈ। ਤੁਸੀਂ ਵੇਖੋ ਧਿਆਨ ਦੇ ਨਾਲ, ਇੱਕ ਨਿਸ਼ਾਨ ਸਾਹਿਬ ਉੱਚਾ ਤੇ ਇੱਕ ਥੋੜਾ ਨੀਵਾਂ ਹੈ। ਜਿਹੜਾ ਧਰਮ ਦਾ ਨਿਸ਼ਾਨ ਸਾਹਿਬ ਹੈ ਉਹ ਉੱਚਾ ਹੈ ਤੇ ਜਿਹੜਾ ਸਿਆਸਤ ਦਾ, ਰਾਜਨੀਤੀ ਦਾ ਅਕਾਲ ਤਖਤ ਸਾਹਿਬ, ਉਹ ਨਿਸ਼ਾਨ ਸਾਹਿਬ ਨੀਵਾਂ ਹੈ। ਉਹਨਾਂ ਨੂੰ ਲਾਉਣ ਵਿੱਚ ਇੱਕ ਵੱਖਰੀ ਵਿਲੱਖਣਤਾ ਹੈ ਕਿ ਧਰਮ ਦੇ ਥੱਲੇ ਰਾਜਨੀਤੀ ਰਹੇਗੀ, ਧਰਮ ਤੋਂ ਉੱਪਰ ਨਹੀਂ। ਬੇਸ਼ੱਕ ਸਮੇਂ ਦੇ ਆਗੂਆਂ ਨੇ ਰਾਜਨੀਤੀ ਨੂੰ ਧਰਮ ਤੋਂ ਉੱਪਰ ਚੁੱਕ ਲਿਆ, ਪਰ ਜਦੋਂ ਧਰਮ ਤੋਂ ਉੱਪਰ ਚੁੱਕਦੇ ਆ ਉਦੋਂ ਖੁਆਰ ਹੋਣਾ ਪੈਂਦਾ। ਗੁਰੂ ਸਾਹਿਬ ਨੇ ਇਸ਼ਾਰਾ ਦੇ ਦਿੱਤਾ ਸੀ ਕਿ ਇਹ ਨਿਸ਼ਾਨ ਸਾਹਿਬ ਇਸ ਗੱਲ ਦਾ ਪ੍ਰਤੀਕ ਹੈ ਕਿ ਸਿਆਸਤ ਥੱਲੇ ਰਹੇਗੀ, ਧਰਮ ਉੱਤੇ ਰਹੇਗਾ। ਉਹਨਾਂ ਨਿਸ਼ਾਨ ਸਾਹਿਬਾਂ ਦੇ ਵਿੱਚ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਦਰਬਾਰ ਸਾਹਿਬ ਜਦੋਂ ਜਾਂਦੇ, ਇੱਕ ਹੋਰ ਵਿਸ਼ੇਸ਼ਤਾ ਵੇਖਿਓ, ਨਿਸ਼ਾਨ ਸਾਹਿਬਾਂ ਦੇ ਨਾਲ ਕਾਂਟਾ ਮਾਰ ਕੇ ਇੱਕ ਜੋੜ ਪਾਇਆ ਹੋਇਆ ਹੈ। ਉਹ ਜੋੜ ਦਾ ਵੀ ਇੱਕ ਇੱਕ ਗੱਲ ਦਾ ਕੋਈ ਮਤਲਬ ਹੈ। ਜੋੜ ਇਸ ਕਰਕੇ ਪਾਇਆ ਕਿ ਧਰਮ ਤੇ ਰਾਜਨੀਤੀ ਇਸ ਤਰ੍ਹਾਂ ਇਕੱਠੀ ਰਹੇਗੀ, ਪਰ ਇਹ ਕਾਮਯਾਬ ਉਦੋਂ ਹੋਏਗੀ ਜਦੋਂ ਸਿਆਸਤ ਥੱਲੇ ਰਹੇਗੀ ਤੇ ਧਰਮ ਉੱਪਰ ਰਹੇਗਾ। ਜਿਹੜਾ ਅਕਾਲ ਤਖਤ ਬਣਾਇਆ ਦਰਬਾਰ ਸਾਹਿਬ ਦੇ ਸਾਹਮਣੇ, ਦਰਬਾਰ ਸਾਹਿਬ ਵਿੱਚ ਬੈਠਿਆਂ ਅਕਾਲ ਤਖਤ ਨਹੀਂ ਦਿਖਦਾ। ਕਿਉਂ ਨਹੀਂ ਦਿਖਦਾ? ਬਣਾਇਆ ਇਸੇ ਢੰਗ ਦੇ ਨਾਲ ਕਿਉਂਕਿ ਉੱਥੇ ਰਾਜਨੀਤੀ ਦਾ ਪ੍ਰਤੀਕ ਹੈ। ਉੱਥੋਂ ਦਰਬਾਰ ਸਾਹਿਬ ਦੇ ਅੰਦਰੋਂ ਬੈਠਿਆ ਅਕਾਲ ਤਖਤ ਨਹੀਂ ਦਿਖੇਗਾ, ਅਕਾਲ ਤਖਤ ਤੋਂ ਬੈਠਿਆ ਦਰਬਾਰ ਸਾਹਿਬ ਦਿਖੇਗਾ, ਸਾਹਮਣੇ ਦਰਵਾਜ਼ਾ। ਕਿਉਂ? ਕਿ ਜਦੋਂ ਰਾਜਨੀਤੀ ਤੇ ਬੈਠਣਾ ਜਿਹਨੇ, ਉਹ ਧਰਮ ਚਿੱਤ ਵਿੱਚ ਰੱਖੇ ਤਾਂ ਰਾਜਨੀਤੀ ਕਰੇ। ਇੱਕ ਇੱਕ ਮਹਾਰਾਜ ਨੇ ਜੋ ਕੁਝ ਵੀ ਬਣਾਇਆ।